ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ, ਸੇਵਾਦਾਰ ਸਿੱਖ ਸਦਭਾਵਨਾ ਦਲ। ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਕੁਝ ਚਿਰ ਪਹਿਲੇ ਰਾਮ ਨਾਮ ਵਾਲੀਆਂ ਇੱਟਾਂ ਗੰਦੀਆਂ ਨਾਲੀਆਂ ਵਿੱਚ ਦਰਬਾਰ ਸਾਹਿਬ ਦੇ ਲਾਗੇ ਸ਼੍ਰੋਮਣੀ ਕਮੇਟੀ ਦੇ ਸਥਾਪਿਤ ਸੰਤਾਂ ਵੱਲੋਂ ਲਗਾਈਆਂ ਗਈਆਂ ਸਨ, ਜਿਸ ਦਾ ਭਰਪੂਰ ਵਿਰੋਧ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਕੀਤਾ। ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਕਮੇਟੀ ਨੇ ਉਹ ਇੱਟਾਂ ਉੱਥੋਂ ਹਟਵਾਈਆਂ, ਪਰ ਸਬਕ ਸਾਡੀਆਂ ਸੰਗਤਾਂ ਨੇ, ਸਾਡੀਆਂ ਕਮੇਟੀਆਂ ਨੇ ਨਹੀਂ ਸਿੱਖਿਆ। ਹੁਣ ਇੱਕ ਹੋਰ ਘਟਨਾ ਸਾਡੇ ਸਾਹਮਣੇ ਆਈ ਹੈ। ਸੀਸਗੰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਜੋ ਜੋੜਾ ਘਰ ਹੈ, ਉੱਥੇ ਇੱਕ ਲਿਫਟ ਲਗਾਈ ਜਾ ਰਹੀ ਹੈ। ਉਸ ਲਿਫਟ ਦੀ ਖੁਦਾਈ ਕੀਤੀ ਗਈ, ਖੱਡੇ ਵਾਸਤੇ ਜੋ ਜਗ੍ਹਾ ਬਣਾਈ ਗਈ, ਉਸ ਜਗ੍ਹਾ ਦੇ ਵਿੱਚ ਫਿਰ ਸ਼ਿਵ ਸ਼ਿਵ ਨਾਮ ਵਾਲੀਆਂ ਇੱਟਾਂ ਲਗਾਈਆਂ ਗਈਆਂ। ਇੱਕ ਹਿੰਦੂ ਬੀਬੀ ਨੇ ਉਸ ਜਗ੍ਹਾ ਤੇ ਆ ਕੇ, ਉਸ ਬੱਚੀ ਨੇ ਵਿਰੋਧ ਕੀਤਾ ਤਾਂ ਕਿਸੇ ਨੇ ਉਹਦੀ ਗੱਲ ਨਹੀਂ ਸੁਣੀ ਤੇ ਉਸਨੇ ਫਿਰ ਭਾਈ ਬਲਦੇਵ ਸਿੰਘ ਵਡਾਲਾ ਜੀ ਨੂੰ ਇੱਕ ਵੀਡੀਓ ਬਣਾ ਕੇ ਭੇਜਿਆ। ਉਹ ਵੀਡੀਓ ਦਾਸ ਵੱਲੋਂ ਸੰਗਤਾਂ ਨੂੰ ਦੱਸਿਆ ਗਿਆ ਕਿ ਆਹ ਕੰਮ ਉੱਥੇ ਚੱਲ ਰਿਹਾ ਹੈ, ਕੱਲ੍ਹ ਨੂੰ ਕੋਈ ਫੇਰ ਪੰਗਾ ਨਾ ਪਵੇ, ਇਸ ਵਾਸਤੇ ਇਸ ਦਾ ਭਰਪੂਰ ਭਰਪੂਰ ਵਿਰੋਧ ਕਰੋ। ਸੰਗਤਾਂ ਨੇ ਅੱਜ ਸਵੇਰੇ ਭਰਪੂਰ ਵਿਰੋਧ ਕੀਤਾ ਤੇ ਇਹ ਕਿਹਾ ਕਿ ਅਸੀਂ ਪੈਸੇ ਆਪਣੇ ਵੱਲੋਂ ਦਿੰਨੇ ਹਾਂ, ਜੋ ਖਰਚਾ ਆਵੇਗਾ ਅਸੀਂ ਦਿਆਂਗੇ, ਇਹਨਾਂ ਇੱਟਾਂ ਨੂੰ ਇੱਥੋਂ ਹਟਾਓ ਤੇ ਦੂਜੀਆਂ ਇੱਟਾਂ ਲਗਵਾਓ। ਮੈਨੇਜਰ ਗੁਰਦੁਆਰਾ ਸੀਸਗੰਜ ਸਾਹਿਬ ਨੇ ਉੱਪਰ ਕਮੇਟੀ ਵਾਲਿਆਂ ਨਾਲ ਗੱਲ ਕੀਤੀ ਤੇ ਇਹ ਤੈਅ ਕੀਤਾ ਗਿਆ ਕਿ ਉੱਥੋਂ ਉਹ ਸਾਰੀਆਂ ਇੱਟਾਂ ਹਟਾ ਦਿੱਤੀਆਂ ਜਾਣਗੀਆਂ ਤੇ ਨਵੀਆਂ ਇੱਟਾਂ JBL ਮਾਰਕੇ ਵਾਲੀਆਂ ਲਗਾਈਆਂ ਜਾਣਗੀਆਂ। ਸੰਗਤ ਜੀ, ਆਪ ਸਭ ਸੁਚੇਤ ਰਹੋ। ਇਸ ਤਰ੍ਹਾਂ ਦੀ ਕੋਈ ਵੀ ਘਟਨਾ ਜੋ ਹੈ, ਉਹਨੂੰ ਉਹਦਾ ਭਰਪੂਰ ਵਿਰੋਧ ਕਰੋ ਤੇ ਸਾਡੇ ਵੀ ਗਿਆਨ ਦੇ ਵਿੱਚ ਲਿਆਓ ਤਾਂ ਕਿ ਇਹਦਾ ਭਰਪੂਰ ਵਿਰੋਧ ਕੀਤਾ ਜਾ ਸਕੇ। ਵੈਸੇ ਦਾਸ ਦਾ ਤੇ ਆਪ ਸਾਰਿਆਂ ਦਾ ਵੀ ਇਹੀ ਤਕਰੀਬਨ ਮੰਨਣਾ ਹੋਏਗਾ ਕਿ ਜੋ ਧਾਰਮਿਕ ਨਾਵਾਂ ਵਾਲੀਆਂ ਇੱਟਾਂ, ਉਹ ਕਿਸੇ ਵੀ ਧਰਮ ਸਥਾਨ ਤੇ ਨਹੀਂ ਲਾਉਣੀਆਂ ਚਾਹੀਦੀਆਂ। ਪਰ ਅੱਜ ਕੱਲ੍ਹ ਦਾ ਇੱਕ ਚਲਨ ਹੋ ਗਿਆ ਹੈ, ਰਾਮ, ਕ੍ਰਿਸ਼ਨ, ਓਮ, ਸ਼ਿਵ, ਇੱਕ ਓੰਕਾਰ, ਅੱਲਾ, ਜੀਸਸ ਕ੍ਰਾਈਸਟ ਦੇ ਚਰਚ ਦੇ ਕ੍ਰਾਸ ਵਾਲੀਆਂ ਇੱਟਾਂ ਲਾਉਣ ਦਾ। ਇਹ ਇੱਟਾਂ ਇਸ ਤਰ੍ਹਾਂ ਲਗਾਉਣ ਤੇ ਉਸ ਧਾਰਮਿਕ ਚਿੰਨ੍ਹ ਦੀ ਬੇਅਦਬੀ ਵੀ ਹੈ, ਜਿਸ ਦਾ ਭਰਪੂਰ ਵਿਰੋਧ ਕੀਤਾ ਜਾਣਾ ਬਣਦਾ ਹੈ। ਆਪ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਬੇਨਤੀ ਹੈ, ਸਦਭਾਵਨਾ ਦਲ ਦੇ ਸੇਵਾਦਾਰ ਹੋਣ ਦੇ ਨਾਤੇ, ਕਿ ਇਹ ਨਰੈਣੂ ਹਰਕਤਾਂ ਬੰਦ ਕਰਵਾਉਂਦੇ ਰਹੀਏ, ਇਹਨਾਂ ਦਾ ਭਰਪੂਰ ਵਿਰੋਧ ਕਰਦੇ ਰਹੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਮੱਸਿਆ ਪੈਦਾ ਨਾ ਹੋਵੇ ਕਿ ਕੋਈ ਇਹ ਕਹੇ, ਇੱਥੇ ਤੇ ਸਾਡਾ ਮੰਦਰ ਸੀ, ਇੱਥੇ ਤੇ ਸਾਡਾ ਚਰਚ ਸੀ, ਇੱਥੇ ਤੇ ਸਾਡਾ ਕੋਈ ਹੋਰ ਧਰਮ ਸਥਾਨ ਸੀ, ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੰਡੇ ਬੀਜ ਕੇ ਜਾਈਏ। ਇਹਨਾਂ ਨੂੰ ਹੁਣੇ ਹੀ ਚੁਣ ਲਈਏ ਤੇ ਚੰਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।